ਗਗਨ ਦਮਾ ਮਾਂ ਬਾਜਿਓ ਪਰਿਓ ਨਿਸਾਨ ਘਾਓ ਖੇਤ ਜੋ ਮੰਡਿਓ ਸੂਰਮਾ ਅਬ ਜੂ ਜਨ ਕਉ ਦਾਓ ਸੂਰਾ ਸੋ ਪਹਿਚਾਨੀਐ ਜੋ ਲੜ ਦੀਨ ਕੇ ਹੇਤਾ ਪੁਰਜਾ ਪੁਰਜਾ ਕਟ ਮਾਰਾ ਕਬ ਹਉਨਾ ਛੱਡ ਅਖੇ ਤਾ ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ ਆ ਏਜ ਦੀ ਮਨਜੂਰਾ ਗੁਰ ਗੋਬਿੰਦ ਸਿੰਘ ਆ ਐਸੇ ਦੀਨ ਦਿਆਲ ਸਤ ਗੁਰੂ ਦਸਵੇਂ ਪਾਤਸ਼ਾਹ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੇ ਸਰਬੰਸ ਦਾਨ ਨੇ ਸਹੇਬੇ ਕਮਾਲ ਧਨ ਧਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਵੱਡੇ ਸਹਬਜਾਦੇ ਬਾਬਾ ਜੀ ਬਾਬਾ ਅਜੀਤ ਸਿੰਘ ਸਾਹਿਬ ਜੀ ਬਾਬਾ ਜੀ ਬਾਬਾ ਜੋਧਾਰ ਸਿੰਘ ਸਾਹਿਬ ਜੀ ਨੇ ਅੱਜ ਦੇ ਦਿਨ ਚਮਕੌਰ ਦੇ ਮੈਦਾਨੇ ਜੰਗ ਅੰਦਰ ਪਿਤਾ ਗੁਰਦੇਵ ਕੋਲੋਂ ਆਗਿਆ ਲੈ ਕਰਕੇ ਚੜ ਕੇ ਆਏ ਬਿਆੰਤ ਜ਼ਾਲਮਾਂ ਦੇ ਨਾਲ ਧਰਮ ਯੁੱਧ ਕਰਦੇ ਆ ਮਰਦਾ ਮੰਗ ਜੂਝਦੇ ਆ ਹੋਇਆ ਅਨੇਕਾਂ ਦੁਸ਼ਟਾਂ ਨੂੰ ਮੌਤ ਦੇ ਘਾਟ ਉਤਾਰ ਕੇ ਆਪ ਸ਼ਹਾਦਤਾਂ ਪ੍ਰਾਪਤ ਕੀਤੀਆਂ ਤਿੰਨਾ ਸੂਰਬੀਰ ਬਹਾਦਰ ਯੋਧਿਆਂ ਦਾ ਸ਼ਹੀਦੀ ਦਿਹਾੜਾ ਬਿਆੰਤ ਸੰਗਤਾਂ ਸੱਚ ਖੰਡਾ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ